ਕਿਵੇਂ ਤੁਹਾਡਾ ਵਿਚਾਰ ਬਣਿਆ ਕਿ ਸਾਈਕਲ ਤੇ ਜਾਣਾ ਹੈ?
ਕੁਦਰਤੀ ਬਸ ਮਨ ਚ ਆ ਗਈ, ਵਾਹਿਗੁਰੂ ਨਾਲ ਪਿਆਰ, ਸ਼ੌਕ ਅੰਮ੍ਰਿਤ ਛਕਿਆ ਸੀ, ਸਿੰਘ ਸਜੇ, ਬਸ ਮਨ ਨੂੰ ਇੱਛਾ ਹੋਈ ਵੀ ਵਾਹਿਗੁਰੂ ਜੀ ਦੇ ਜਾਣੇ ਦਰਬਾਰ ਤੇ। ਹਾਂਜੀ, ਦਰਬਾਰ ਤੇ ਜਾਵਾਂਗੇ, ਪੰਜਾਂ ਤਖਤਾਂ ਤੇ ਜਾਵਾਂਗਾ ਜੀ।
ਤੇ ਇਹ ਮਕਸਦ ਕੀ ਹੈ ਯਾਤਰਾ ਤੇ ਜਾਣ ਦਾ, ਮੈਸੇਜ ਕੀ ਦੇਣਾ ਚਾਹ ਰਹੇ ਹੋ?
ਮੈਂ ਕਹਿੰਦਾ ਵੀ ਸਾਨੂੰ ਉੱਥੇ ਮਨ ਦੀ ਸ਼ਾਂਤੀ ਆ ਰਹੀ ਹੈ ਮੈਨੂੰ ਤਾਂ ਜੀ, ਜਿਹੜੀ ਆਪਣੀ ਮਨ ਦੀ ਸ਼ਾਂਤੀ ਆ ਜੀ, ਮੈਂ ਬਹੁਤ ਖੁਸ਼ ਆ ਜਾ ਕੇ। ਕਹਿੰਦੇ ਹੋਰ ਵੀ ਸਿੰਘ ਸੱਜਣ ਗੁਰੂ ਵਾਲੇ ਬਣੋ ਜੀ, ਤੇ ਇਹਨਾਂ ਦੇ ਨਾਲ ਜੁੜੋਗੇ ਤਾਂ ਸਾਨੂੰ ਬਹੁਤ ਕੁਝ ਮਿਲਦਾ ਹੈ।
ਇੱਕ ਦਿਨ ਦੇ ਵਿੱਚ ਕਿੰਨੇ ਕਿਲੋਮੀਟਰ ਸਾਈਕਲ ਚਲਾ ਲੈਂਦੇ?
ਮੈਂ ਜੀ ਯਾਨੀ ਸੌ ਮੀਟਰ ਤਾਂ ਮਿਲੀ ਹੈ ਜੀ, ਸੌ ਕਿਲੋਮੀਟਰ।
ਇੱਕ ਦਿਨ ਦੇ ਵਿੱਚ?
ਹਾਂਜੀ ਹਾਂਜੀ, ਮੈਨੂੰ ਵੱਧ ਵੀ ਕੱਢਣਾ ਪੈਂਦਾ ਜੀ। ਹਾਂਜੀ, ਕੱਲ੍ਹ ਇੱਕ ਸੌ ਪੈਂਤੀ ਚਾਲੀ ਕੱਢਿਆ ਜੀ ਕੱਲ੍ਹ। ਵੱਧ ਵੱਧ।
ਅੱਛਾ, ਕਿੰਨਾ ਕੁ ਸਕੂਨ ਮਿਲਦਾ ਜਦੋਂ ਪਹਿਲੇ ਤਖਤ ਤੁਸੀਂ ਜਾ ਕੇ ਆਏ ਹੋ, ਮੱਥਾ ਟੇਕਿਆ, ਕਿੰਨੀ ਕੁ ਖੁਸ਼ੀ ਪਹੁੰਚੀ ਵੀ ਸਾਈਕਲ ਤੇ ਪਹਿਲਾ ਪੜਾਅ ਜਦੋਂ ਪੂਰਾ ਹੋਇਆ?
ਹਾਂਜੀ, ਉਹਨਾਂ ਨੇ ਵੀ ਬਹੁਤ ਖੁਸ਼ੀ ਵੀ ਕੀਤੀ। ਅਨੰਦਪੁਰ ਸਾਹਿਬ ਵਾਲਿਆਂ ਨੇ ਮੇਰਾ ਸਨਮਾਨਿਤ ਕੀਤਾ ਜੀ, ਤੇ ਹਰਮੰਦਰ ਸਾਹਿਬ ਵਾਲਿਆਂ ਨੇ ਵੀ ਮੇਰਾ ਸਨਮਾਨਿਤ ਕੀਤਾ ਜੀ।
ਆ ਦੇਖੋ ਤੁਸੀਂ, ਇਹਨਾਂ ਨੇ ਅਹ, ਚੱਪਲਾਂ, ਕੋਈ ਸ਼ੂਜ਼ ਵਗੈਰਾ ਕੁਝ ਨਹੀਂ ਪਾਇਆ ਹੋਇਆ, ਨੰਗੇ ਪੈਰੀ ਯਾਤਰਾ ਤੇ ਨਿਕਲੇ ਹੋਏ ਆ। ਅਹ, ਸਾਈਕਲ ਦੇ ਉੱਤੇ ਸਫ਼ਰ ਵੀ ਬਹੁਤ ਔਖਾ ਹੈਗਾ ਜੀ, ਪਿੱਠ ਦੁਖਣ ਲੱਗ ਜਾਂਦੀ ਹੈ। ਫਿਰ ਰਾਤ ਨੂੰ ਸਟੇ ਕਰ ਲੈਂਦੇ ਹੋ?
ਹਾਂਜੀ, ਰਾਤ ਨੂੰ ਫਿਰ ਕਰਨੀ ਪੈਂਦੀ ਹੈ, ਕਿਉਂਕਿ ਰਾਤ ਨੂੰ ਗੱਡੀਆਂ ਲਾਈਟਾਂ ਬਹੁਤੀਆਂ ਨੇ, ਲਾਈਟਾਂ ਫਿਰ ਦਿਖਦਾ ਨਹੀਂ, ਜਾਂ ਲਾਈਟਾਂ ਬਾਲ ਦਿੰਦੇ ਨੇ ਫਿਰ ਬੈਠ ਜੀਦਾ, ਜਾਂ ਲਾਈਟਾਂ ਸੁਬਾਹ ਬੰਦ ਹੁੰਦੀਆਂ ਨੇ ਫਿਰ ਥੱਕ ਲਈਦਾ ਜੀ।
ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ। ਅੱਜ ਤੁਹਾਨੂੰ ਇੱਕ ਬਜ਼ੁਰਗ ਨਾਲ ਮਿਲਵਾਉਣ ਲੱਗੇ ਆ ਜਿਹੜੇ ਪੰਜੇ ਤਖਤਾਂ ਦੀ ਯਾਤਰਾ ਤੇ ਨਿਕਲੇ ਹੋਏ ਆ। ਤਾਂ ਮਹਿੰਦਰ ਸਿੰਘ ਉਹਨਾਂ ਦਾ ਨਾਮ ਹੈ, ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ। ਪੰਜੇ ਤਖਤਾਂ ਤੇ ਯਾਤਰਾ ਤੇ ਨਿਕਲੇ ਆ ਸਾਈਕਲ ਦੇ ਉੱਤੇ। ਮਕਸਦ ਇੱਕੋ ਹੀ ਹੈ ਕਿ ਨੌਜਵਾਨੀ ਨਸ਼ੇ ਤੋਂ ਦੂਰ ਹੋਵੇ, ਬਾਣੀ ਨਾਲ ਜੁੜੇ। ਤਾਂ ਇਸ ਮਕਸਦ ਦੇ ਨਾਲ ਤੁਸੀਂ ਦੇਖ ਰਹੇ ਹੋ ਇਹ ਬਜ਼ੁਰਗ ਅਹ, ਜਿਹੜੇ ਫਤਿਹਗੜ੍ਹ ਸਾਹਿਬ ਤੋਂ ਨਿਕਲੇ ਨੇ, ਪੰਜਾਂ ਤਖਤਾਂ ਦੀ ਯਾਤਰਾ ਇਹਨਾਂ ਨੇ ਕਰਨੀ ਹੈ, ਇਹ ਸਾਈਕਲ ਦੇ ਉੱਤੇ ਹੀ ਯਾਤਰਾ ਕਰਨੀ ਹੈ। ਤਾਂ ਤਸਵੀਰ ਜਿਹੜੀ ਦਿਖਾ ਰਹੇ ਹਾਂ ਤੁਹਾਨੂੰ, ਇਹਨਾਂ ਨਾਲ ਗੱਲ ਵੀ ਕਰਾਂਗੇ, ਕਿਉਂਕਿ ਇਸ ਉਮਰ ਦੇ ਵਿੱਚ ਆਮ ਤੌਰ ਤੇ ਲੋਕ ਘਰਾਂ ਦੇ ਵਿੱਚ ਬੈਠ ਜਾਂਦੇ ਆ, ਅ, ਆਪਣਾ ਕੰਮ ਕਾਰ ਪਰਿਵਾਰ ਦੇ ਨਾਲ ਬੈਠਦੇ ਆ, ਗੱਲਾਂ ਬਾਤਾਂ ਕਰਦੇ ਆ ਤੇ ਆਪਣਾ ਟਾਈਮ ਜਿਹੜਾ ਉਹ ਬਿਤਾਉਂਦੇ ਆ। ਪਰ ਇਹ ਮਹਿੰਦਰ ਸਿੰਘ ਜੀ ਨੇ ਜਿਹੜੇ ਅ, ਸੁਹਾਵਣੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਇਹ ਬਿਲੋਂਗ ਕਰਦੇ ਆ, ਤਾਂ ਇਹਨਾਂ ਨੇ ਪੰਜ ਤਖਤ ਦੀ ਜਿਹੜੀ ਯਾਤਰਾ ਤੇ ਨਿਕਲਣ ਦਾ ਫੈਸਲਾ ਸ- ਫੈਸਲਾ ਕੀਤਾ ਕਿ ਪੰਜੇ ਤਖਤਾਂ ਦੀ ਯਾਤਰਾ ਸਾਈਕਲ ਤੇ ਕਰਨੀ ਹੈ। ਤੁਸੀਂ ਦੇਖੋ ਅ, ਸਾਈਕਲ ਹੈ, ਪਿੱਛੇ ਬੈਗ ਹੈ, ਹਾਲਾਂਕਿ ਮੀਂਹ ਪੈ ਰਿਹਾ, ਤਾਂ ਇਹਨਾਂ ਦੇ ਕੋਲੇ ਅ, ਇੱਕ ਪੋਲੀਥੀਨ ਦਾ ਬੈਗ ਕਵਰ ਕੀਤਾ ਹੋਇਆ। ਤਾਂ ਪਹਿਲੀ ਵਾਰ ਇਹ ਯਾਤਰਾ ਜਿਹੜੇ ਹੈਗੇ ਆ ਪਹਿਲੀ ਵਾਰ ਕਰ ਰਿਹਾ ਕਿ ਇਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਤਾਂ ਦੇਖੋ ਯਾਤਰਾ ਪੰਜਾਂ ਤਖਤਾਂ ਦੀ, ਸਹਾਰ ਅ, ਸਰਦਾਰ ਮਹਿੰਦਰ ਸਿੰਘ ਜਿਹੜੇ ਨੇ ਪਿੰਡ ਸੁਹਾਵੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨੇ, ਚੁਰੰਜਾ ਸੱਠ ਸਾਲ ਦੇ ਨੇੜੇ ਤੇੜੇ ਉਮਰ ਜਿਹੜੀ ਇਹਨਾਂ ਦੀ ਹੈਗੀ ਆ। ਤਾਂ ਇਹ ਸਾਈਕਲ ਦੇ ਉੱਤੇ ਯਾਤਰਾ ਤੇ ਨਿਕਲੇ, ਇਹਨਾਂ ਨਾਲ ਗੱਲ ਕਰਾਂਗੇ ਕਿਉਂਕਿ ਸਾਈਕਲ ਦਾ ਸਫ਼ਰ, ਉਹ ਵੀ ਪੰਜਾਂ ਤਖਤਾਂ ਤੇ ਜਿਹੜੀ ਯਾਤਰਾ ਅ, ਕਰਨ ਦਾ ਵਿਚਾਰ ਕਿਵੇਂ ਬਣਿਆ, ਕਿਉਂਕਿ ਬਹੁਤ ਔਖਾ ਹੁੰਦਾ ਜਦੋਂ ਇਸ ਮੌਸਮ ਦੇ ਵਿੱਚ ਜਾਂ ਕਹਿ ਦਈਏ ਕਿਉਂਕਿ ਹੁਣ ਮੀਂਹ ਵੀ ਪੈ ਰਿਹਾ ਤੇ ਦਿੱਕਤਾਂ ਵੀ ਬਹੁਤ ਹੁੰਦੀਆਂ। ਤਾਂ ਇਸ ਕਰਕੇ ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਮਹਿੰਦਰ ਸਿੰਘ ਜੀ ਦੇ ਨਾਲ। ਤੇ ਮਹਿੰਦਰ ਸਿੰਘ ਜਿਹੜੇ ਨੇ ਫਤਿਹਗੜ੍ਹ ਸਾਹਿਬ ਤੋਂ ਪੰਜ ਤਖਤ ਦੀ ਯਾਤਰਾ ਨਿਕਲੇ ਹੋ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਇਹ ਕਿਵੇਂ ਤੁਹਾਡਾ ਵਿਚਾਰ ਬਣਿਆ ਕਿ ਸਾਈਕਲ ਤੇ ਜਾਣਾ ਹੈ?
ਕੁਦਰਤੀ ਬਸ ਮਨ ਚ ਆ ਗਈ, ਵਾਹਿਗੁਰੂ ਨਾਲ ਪਿਆਰ, ਸ਼ੌਕ ਅੰਮ੍ਰਿਤ ਛਕਿਆ ਸੀ, ਸਿੰਘ ਸਜੇ, ਬਸ ਮਨ ਨੂੰ ਇੱਛਾ ਹੋਈ ਵੀ ਵਾਹਿਗੁਰੂ ਜੀ ਦੇ ਜਾਣਾ ਦਰਬਾਰ ਤੇ। ਹਾਂਜੀ, ਦਰਬਾਰ ਤੇ ਜਾਵਾਂਗੇ, ਪੰਜਾਂ ਤਖਤਾਂ ਤੇ ਜਾਵਾਂਗਾ ਜੀ। ਹਾਂਜੀ।
ਕਦੋਂ ਨਿਕਲੇ, ਕਦੋਂ ਘਰੋਂ ਕਦੋਂ ਨਿਕਲੇ?
ਮੈਂ ਜੀ ਘਰੋਂ ਬਾਈ ਤਰੀਕ ਦਾ ਨਿਕਲਿਆ ਹਾਂ।
ਬਾਈ ਨੂੰ ਨਿਕਲੇ।
ਹਾਂਜੀ, ਬਾਈ ਨੂੰ ਨਿਕਲਿਆ ਜੀ ਤੇ ਪਹਿਲਾਂ ਅਨੰਦਪੁਰ ਸਾਹਿਬ ਗਏ, ਉਦੋਂ ਫਤਿਹਗੜ੍ਹ ਹਰਿਮੰਦਰ ਸਾਹਿਬ ਗਏ, ਔਰ ਦਮਦਮਾ ਸਾਹਿਬ ਤੇ ਹੀ ਫਿਰ ਕੱਲ੍ਹ ਨੂੰ ਮੈਂ ਰਵਾਨਗੀ ਉੱਧਰ ਦੀ ਕਰਾਂਗੇ ਜੀ, ਹਜ਼ੂਰ ਸਾਹਿਬ ਜਾਵਾਂਗੇ।
ਹਜ਼ੂਰ ਸਾਹਿਬ ਤੋਂ ਕਿੰਨੇ ਦਿਨ ਦਾ ਰਸਤਾ
ਹਜ਼ੂਰ ਜੀ ਜਿਹੜੇ ਮੈਨੂੰ ਇਸ ਬਾਰੇ ਮੈਂ ਕਿਹਾ ਨਹੀਂ ਜਾਂਦਾ ਵੀ ਕਿੰਨੇ ਦਿਨ ਲੱਗਣਗੇ, ਯਾਨੀ ਪਹੁੰਚਾਂਗੇ ਜੀ ਦਸ ਦਸ ਬਾਰਾਂ ਪੰਦਰਾਂ ਦਿਨ ਦੇ ਉਮੀਦ ਆ ਵੀ ਦਸ ਬਾਰਾਂ ਦਿਨਾਂ ਵਿੱਚ ਮੈਂ ਪਹੁੰਚ ਜਾਵਾਂਗਾ ਜੀ।
ਪਹੁੰਚਾ? ਅੱਛਾ, ਕੀ ਕੰਮ ਕੀ ਕਰਦੇ ਹੋ ਤੇ ਇਹਦਾ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮੈਂ ਤਾਂ ਜੀ ਮਜ਼ਦੂਰੀ ਦਾ ਕਿੱਤੇ, ਹਾਂਜੀ, ਮਜ਼ਦੂਰੀ ਕਿੱਤਾ ਕਰਦੇ ਜੀ ਬਸ।
ਮਜ਼ਦੂਰੀ ਦਾ।
ਹਾਂਜੀ, ਇਹੀ ਹੈ ਜੀ।
ਤੇ ਅੰਮ੍ਰਿਤ ਛਕਣ ਤੋਂ ਬਾਅਦ ਫਿਰ ਕਿ ਅੰਮ੍ਰਿਤ ਪਹਿਲਾਂ ਹੀ ਛਕ ਲਿਆ ਸੀ ਤੁਸੀਂ?
ਨਹੀਂ ਜੀ, ਅੰਮ੍ਰਿਤ ਵੀ ਹੁਣੇ ਛਕ ਹੋਇਆ ਜੀ ਤੇ ਹਾਂਜੀ, ਤੇ ਤਿਆਰੀਆਂ ਵੀ ਹੁਣੇ ਹੋਈਆਂ ਨੇ।
ਹੁਣੇ ਛਕਿਆ। ਅੱਛਾ, ਮਤਲਬ ਅੰਮ੍ਰਿਤ ਛਕਣ ਤੋਂ ਬਾਅਦ ਤੇ ਕੀ, ਅੱਛਾ,
ਹਾਂਜੀ, ਹਾਂ, ਨਹੀਂ ਪਹਿਲਾਂ ਮੇਰੀ ਤਿਆਰੀ ਇਹ ਸੀ ਅੰਮ੍ਰਿਤ, ਮੈਂ ਹੁਣ ਬਾਅਦ ਚ ਛਕਿਆ ਜੀ।
ਬਾਅਦ ਛਕਿਆ।
ਹਾਂਜੀ,
ਤੇ ਇਹ ਮਕਸਦ ਕੀ ਹੈ ਯਾਤਰਾ ਤੇ ਜਾਣ ਦਾ, ਮੈਸੇਜ ਕੀ ਦੇਣਾ ਚਾਹ ਰਹੇ ਹੋ ਲੋਕ?
ਮੈਂ ਕਹਿੰਦਾ ਵੀ ਸਾਨੂੰ ਉੱਥੇ ਮਨ ਦੀ ਸ਼ਾਂਤੀ ਆ ਰਹੀ ਹੈ ਮੈਨੂੰ ਤਾਂ ਜੀ, ਜਿਹੜੀ ਆਪਣੀ ਮਨ ਦੀ ਸ਼ਾਂਤੀ ਆ ਜੀ। ਮੈਂ ਬਹੁਤ ਖੁਸ਼ ਆ ਜਾ ਕੇ ਇੱਥੇ ਕਹਿੰਦੇ ਹੋਰ ਵੀ ਸਿੰਘ ਸੱਜਣ ਗੁਰੂ ਵਾਲੇ ਬਣੋ ਜੀ ਤੇ ਇਹਨਾਂ ਦੇ ਨਾਲ ਜੁੜੋਗੇ ਤਾਂ ਸਾਨੂੰ ਬਹੁਤ ਕੁਝ ਮਿਲਦਾ ਹੈ ਜੀ। ਹਾਂਜੀ, ਅੰਮ੍ਰਿਤ ਛਕੋ, ਸਿੰਘ ਸਜੋ ਜੀ, ਇਹੀ ਕਹਿ ਰਹੇ ਵਾਲੇ, ਹਾਂ, ਗੁਰੂ ਵਾਲੇ ਬਣੋ ਜੀ।
ਨਸ਼ਾ ਨਸ਼ਾ ਵੀ ਛੱਡੋ ਨੌਜਵਾਨ।
ਹਾਂ, ਨਸ਼ੇ ਛੱਡੋ। ਨੌਜਵਾਨਾਂ ਵੱਲ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੇ ਵੀਰ ਸਾਰੇ ਨਸ਼ੇ ਛੱਡਣ ਤੇ ਚੰਗੇ ਕੰਮਾਂ ਵੱਲ ਧਿਆਨ ਦੇਣ, ਗੁਰੂ ਵਾਲੇ ਬਣੋ ਜੀ, ਗੁਰੂ ਵਾਲੇ ਬਣੋ ਜੀ ਬਾਰ ਬਾਰ।
ਅੱਛਾ, ਲੋਕ ਪੁੱਛਦੇ ਆ ਰਸਤੇ ਰੋਕ ਕੇ ਵੀ ਕਿੱਧਰ ਜਾ ਰਹੇ ਹੋ ਜੀ ਤੁਸੀਂ?
ਹਾਂਜੀ ਹਾਂਜੀ, ਪੁੱਛਦੇ ਹੋਣਗੇ।
ਇਹ ਪਹਿਲੀ ਵਾਰ ਯਾਤਰਾ ਹੈ ਤੁਹਾਡੀ?
ਹਾਂਜੀ, ਯਾਤਰਾ ਪਹਿਲੀ ਵਾਰੀ। ਪੁੱਛਦੇ ਨੇ ਜੀ ਸਭ, ਕੋਈ ਪਿੱਛੇ ਦੇ ਮੂਵੀਆਂ ਬਣਾ ਲੈਂਦੇ ਸਾਨੂੰ, ਮੈਨੂੰ ਜਾਂਦੇ ਜਾਂਦੇ ਹੱਥ ਮਾਰਦੇ ਨੇ ਵੀ ਅਸੀਂ ਤੁਹਾਡੀ ਫੋਟੋ ਲੈ ਲਈ ਹੈ ਜੀ। ਹਾਂਜੀ
ਘਰਦਿਆਂ ਨੇ ਕੀ ਕਿਹਾ ਵੀ ਜਾਓ ਜਾਇਓ ਯਾਤਰਾ ਤੇ?
ਹਾਂਜੀ, ਘਰ ਦੇ ਕਹਿੰਦੇ ਵੀ ਤੁਹਾਡਾ ਸ਼ੌਕ ਆ, ਤੂੰ ਤੁਹਾਨੂੰ ਕੌਣ ਰੋਕ ਸਕਦਾ, ਮਹਾਰਾਜ ਦੀ ਬੇਨਤੀ ਆਵੇ।
ਗੁਰੂ ਦੀ ਸ਼ਰਧਾ ਹੈ, ਸ਼ਰਧਾ ਹੈ।
ਹਾਂ, ਗੁਰੂ ਦੀ ਸ਼ਰਧਾ, ਹਾਂਜੀ, ਸ਼ਰਧਾ ਹੈਗੀ ਆ ਜੀ, ਸ਼ਰਧਾ ਦੇ ਮੁਤਾਬਕ ਜਾ ਰਹੇ ਹਾਂ ਜੀ। ਹਾਂਜੀ ਹਾਂਜੀ,
ਅੱਛਾ, ਤੇ ਇੱਕ ਦਿਨ ਦੇ ਵਿੱਚ ਕਿੰਨੇ ਕਿਲੋਮੀਟਰ ਸਾਈਕਲ ਚਲਾ ਲੈਂਦੇ
ਮੈਂ ਜੀ ਯਾਨੀ ਸੌ ਮੀਟਰ ਤਾਂ ਮਿਲੀ ਆ ਜੀ, ਸੌ ਕਿਲੋਮੀਟਰ।
ਇੱਕ ਦਿਨ ਦੇ ਵਿੱਚ?
ਹਾਂਜੀ ਹਾਂਜੀ, ਮੈਨੂੰ ਵੱਧ ਵੀ ਕੱਢਣਾ ਪੈਂਦਾ ਜੀ। ਹਾਂਜੀ, ਕੱਲ੍ਹ ਇੱਕ ਸੌ ਪੈਂਤੀ ਚਾਲੀ ਕੱਢਿਆ ਜੀ ਕੱਲ੍ਹ। ਹਾਂਜੀ।
ਅੱਛਾ, ਹੁਣ ਅੱਜ ਤੁਸੀਂ ਜਾ ਰਹੇ ਹੋ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਜਾ ਰਹੇ
ਹਾਂਜੀ, ਤਲਵੰਡੀ ਸਾਹਿਬ ਜਾ ਰਿਹਾ ਜੀ, ਦਮਦਮਾ ਸਾਹਿਬ ਜੀ। ਵੀ ਕੱਲ੍ਹ ਨੂੰ ਜਾਵਾਂਗੇ ਜੀ ਹਜ਼ੂਰ ਸਾਹਿਬ। ਹਾਂ ਕੱਲ੍ਹ, ਹਾਂਜੀ ਕੱਲ੍ਹ।
ਹੋ। ਹੁਣ ਹੁਣ ਤੱਕ ਕਿਹੜੇ ਕਿਹੜੇ ਤਖਤਾਂ ਦੀ ਮੱਥਾ ਟੇਕ ਆਏ ਹੋ?
ਹੁਣ ਤੱਕ ਜੀ ਮੈਂ ਫਤਿਹਗੜ੍ਹ ਸਾਹਿਬ ਜਾਇਆ ਜੀ, ਮੋਰਿੰਡੇ ਆ ਸਾਡੇ ਮੋਰਿੰਡੇ ਸਾਹਿਬ ਕੋਤਵਾਲੀ ਸਾਹਿਬ ਉੱਥੇ ਜਾਇਆ, ਅਨੰਦਪੁਰ ਸਾਹਿਬ ਜਾਇਆ ਏ ਤੇ ਕਰਤਾਰਪੁਰ ਸਾਹਿਬ ਗਏ, ਹਰਿਮੰਦਰ ਸਾਹਿਬ ਗਏ ਤੇ ਤਰਨਤਾਰਨ ਸਾਹਿਬ ਗਏ ਤੇ ਹੁਣ ਇੱਧਰ ਜਾ ਰਹੇ ਹਾਂ। ਹਾਂ ਜੀ, ਤੇ ਹੁਣ ਸਾਬੋ ਕੀ ਤਲਵੰਡੀ ਜਾ ਰਹੇ।
ਉਸ ਤੋਂ ਬਾਅਦ ਫਿਰ ਅੱਗੇ ਤੁਸੀਂ ਅ, ਸ਼੍ਰੀ ਹਜੂਰ ਸਾਹਿਬ ਜਾਓਗੇ?
ਹਾਂਜੀ, ਹਜੂਰ ਸਾਹਿਬ ਜਾਏਂਗੇ, ਪਟਨਾ ਸਾਹਿਬ ਵੀ ਜਾਊਂਗਾ ਜੀ। ਹਾਂਜੀ, ਉੱਥੇ ਵੀ ਜਾਵਾਂਗੇ।
ਔਖਾ ਨਹੀਂ ਲੱਗਦਾ, ਕਿਉਂਕਿ ਪਹਿਲੀ ਵਾਰ ਯਾਤਰਾ ਤੇ ਨਿਕਲੇ ਹੋ, ਕਿੰਨੇ ਕੁ ਕਿੰਨੀ ਕੁ ਕ- ਕਹਿੰਦੇ ਵਾਹਿਗੁਰੂ ਆਪ ਹੀ ਲੈ ਜਾਂਦਾ ਵੀ ਆਓ।
ਨਹੀਂ ਜੀ, ਔਖਾ ਹੈ ਕੁਛ ਨਹੀਂ। ਹਾਂ, ਉਹ ਲਿਜਾਣ ਵਾਲੇ ਉਹਨਾਂ ਨੇ ਤਾਂ ਹਿੰਮਤ ਪਾਈ ਆ, ਤਾਕਤ ਪਾਈ ਆ ਉਹਨਾਂ ਨੇ, ਬਸ ਉਹੀ ਲੈ ਜਾਣਗੇ। ਜਿੱਦਾਂ ਕਿ ਸੇਵਾਦਾਰ ਆਈ ਸੇਵਾ ਨਿਭਾ ਰਹੇ ਹੈ, ਹੁਕਮ ਉਹਨਾਂ ਦਾ ਹੋਇਆ ਜੀ। ਹਾਂਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ?
ਮੈਂ ਨਾ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਆਪਣੇ ਵੀਰਾਂ ਨੂੰ ਵੀ ਸਿੰਘ ਸਜੋ ਤੇ ਨਸ਼ੇ ਛੱਡੋ, ਗੁਰੂ ਵਾਲੇ ਬਣੋ, ਤੇ ਇਹਨਾਂ ਵਿੱਚ ਸਾਨੂੰ ਸਭ ਕੁਝ ਚੰਗੀ ਸਿੱਖਿਆ ਮਿਲਦੀ ਹੈ ਗੁਰੂ ਤੋਂ ਜੀ। ਹਾਂਜੀ, ਵੱਧ ਤੋਂ ਵੱਧ।
ਅੱਛਾ, ਕਿੰਨਾ ਕੁ ਸਕੂਨ ਮਿਲਦਾ ਜਦੋਂ ਪਹਿਲੇ ਤਖਤ ਤੁਸੀਂ ਜਾ ਕੇ ਆਏ ਹੋ, ਮੱਥਾ ਟੇਕਿਆ, ਕਿੰਨੀ ਕੁ ਖੁਸ਼ੀ ਪਹੁੰਚੀ ਵੀ ਸਾਈਕਲ ਤੇ ਪਹਿਲਾ ਪੜਾਅ ਜਦੋਂ ਪੂਰਾ ਹੋਇਆ?
ਹਾਂਜੀ। ਹਾਂਜੀ, ਉਹਨਾਂ ਨੇ ਵੀ ਬਹੁਤ ਖੁਸ਼ੀ ਵੀ ਕੀਤੀ। ਅਨੰਦਪੁਰ ਸਾਹਿਬ ਵਾਲਿਆਂ ਨੇ ਮੇਰਾ ਸਨਮਾਨਿਤ ਕੀਤਾ ਜੀ, ਤੇ ਹਰਮੰਦਰ ਸਾਹਿਬ ਵਾਲਿਆਂ ਨੇ ਵੀ ਮੇਰਾ ਸਨਮਾਨਿਤ ਕੀਤਾ ਜੀ। ਹਾਂਜੀ, ਤੇ ਹੁਣ ਇੱਥੇ ਜਾ ਰਹੇ ਹਾਂ। ਹਾਂ, ਬਸ ਜੀ, ਅਸੀਂ ਲੋਕਾਂ ਨੂੰ ਇਹੀ ਵਾਰ-ਵਾਰ ਕਹਿਣੀ ਚਾਹੁੰਦੇ ਵੀ ਨਸ਼ੇ ਛੱਡੋ, ਨਸ਼ੇ ਛੱਡੋ, ਸਿੰਘਾਂ ਵਾ ਸਿੰਘ ਸਜੋ, ਗੁਰੂ ਵਾਲੇ ਬਣੋ ਜੀ।
ਹੋਰ ਕੀ ਕਹਿਣਾ ਚਾਹੋਗੇ ਲੋਕਾਂ?
ਹਾਂਜੀ, ਮੈਂ ਨੌਜਵਾਨ ਬੱਚਿਆਂ ਨੂੰ, ਛੋਟੇ ਭਾਈਆਂ ਨੂੰ ਵੀ, ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਿੰਘ ਸਜੋ ਜੀ। ਹਾਂਜੀ, ਸਿੰਘ।
ਅੱਛਾ, ਬੂਟ ਵੀ ਨਹੀਂ ਪਾਏ ਹੋ ਤੁਸੀਂ, ਚ- ਹਾਂ, ਨੰਗੇ ਪੈਰੀ ਯਾਤਰਾ ਕਰ ਰਹੇ ਹੋ?
ਨਹੀਂ, ਹਾਂ ਜੀ, ਨੰਗੇ ਪੈਰੀ, ਨੰਗੇ ਪੈਰੀ।
ਆ ਦੇਖੋ ਤੁਸੀਂ, ਇਹਨਾਂ ਨੇ ਅਹ, ਚੱਪਲਾਂ, ਕੋਈ ਸ਼ੂਜ਼ ਵਗੈਰਾ ਕੁਝ ਨਹੀਂ ਪਾਇਆ ਹੋਇਆ, ਨੰਗੇ ਪੈਰੀ ਯਾਤਰਾ ਤੇ ਨਿਕਲੇ ਹੋਏ ਆ। ਅਹ, ਸਾਈਕਲ ਦੇ ਉੱਤੇ ਸਫ਼ਰ ਵੀ ਬਹੁਤ ਔਖਾ ਹੈਗਾ ਜੀ, ਪਿੱਠ ਦੁਖਣ ਲੱਗ ਜਾਂਦੀ ਹੈ, ਫਿਰ ਰਾਤ ਨੂੰ ਸਟੇ ਕਰ ਲੈਂਦੇ ਹੋ
ਹਾਂਜੀ, ਰਾਤ ਨੂੰ ਫਿਰ ਕਰਨੀ ਪੈਂਦੀ ਹੈ, ਕਿਉਂਕਿ ਰਾਤ ਨੂੰ ਗੱਡੀਆਂ ਲਾਈਟਾਂ ਬਹੁਤੀਆਂ ਨੇ, ਲਾਈਟਾਂ ਫਿਰ ਦਿਖਦਾ ਨਹੀਂ, ਜਾਂ ਲਾਈਟਾਂ ਬਾਲ ਦੇ ਨੇ ਫਿਰ ਬੈਠ ਜੀਦਾ, ਜਾਂ ਲਾਈਟਾਂ ਸੁਬਾਹ ਬੰਦ ਹੁੰਦੀਆਂ ਨੇ ਫਿਰ ਥੱਕ ਲਈਦਾ ਜੀ।
ਟ੍ਰੈਫਿਕ ਕਰਕੇ?
ਇਹ ਹਿਸਾਬ ਨਾਲ ਚੱਲੀਦਾ। ਆਰਾਮ ਵੀ ਕਰਨਾ ਜੀ ਜ਼ਰੂਰੀ ਹੈ ਜੀ। ਹਾਂਜੀ, ਦੋ ਦਿਨ ਤਿੰਨ ਪਹਿਲੇ ਦੋ ਦਿਨ ਮਹਿਸੂਸ ਕੀਤਾ ਜੀ ਥੋੜ੍ਹਾ ਜਿਹਾ ਸਾਈਕਲ, ਹੁਣ ਠੀਕ ਹੈ ਸਰੀਰ ਬਿਲਕੁਲ। ਹਾਂਜੀ, ਹੁਣ ਮੇਰਾ ਸਰੀਰ ਵੀ ਤੰਦਰੁਸਤ ਹੈ, ਮੈਂ ਬਿਲਕੁਲ ਠੀਕ ਠਾਕ ਹਾਂ ਜੀ।
ਬਿਲਕੁਲ, ਮਹਿੰਦਰ ਸਿੰਘ ਜੀ ਨੇ ਜਿਹੜੇ ਪੰਜਾਂ ਤਖਤਾਂ ਦੀ ਯਾਤਰਾ ਦੇ ਉੱਤੇ ਨਿਕਲੇ ਨੇ, ਦੇਖੋ ਸਾਈਕਲ ਦੇ ਉੱਤੇ ਸਫ਼ਰ ਕਰ ਰਹੇ ਨੇ, ਰੋਜ਼ਾਨਾ ਸੌ ਤੋਂ ਸਵਾ ਸੌ ਕਿਲੋਮੀਟਰ ਸਾਈਕਲ ਇਹ ਚਲਾਉਂਦੇ ਆ। ਤਾਂ ਉਮੀਦ ਹੈ ਜਿਸ ਤਰੀਕੇ ਨਾਲ ਇਹ ਆਪਣੇ ਇੱਕ ਮਿਸ਼ਨ ਨੂੰ ਲੈ ਕੇ ਨਿਕਲੇ ਆ, ਲੋਕਾਂ ਨੂੰ ਜਾਗਰੂਕ ਕਰ ਰਹੇ ਆ ਕਿ ਨਸ਼ਾ ਛੱਡੋ, ਨੌਜਵਾਨ ਪੀੜ੍ਹੀ ਨੂੰ ਮੈਸੇਜ ਵੀ ਦੇ ਰਹੇ ਆ ਕਿ ਨਸ਼ੇ ਤੋਂ ਦੂਰ ਰਹੋ, ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ। ਤਾਂ ਇਸ ਮੈਸੇਜ ਨੂੰ ਲੈ ਕੇ ਆਪਣਾ ਇੱਕ ਸੁਨੇਹਾ ਲੋਕਾਂ ਨੂੰ ਦੇਣ ਵਾਸਤੇ ਕਿ ਪੰਜਾਬ ਖੁਸ਼ਹਾਲ ਆ, ਹੱਸਦਾ ਵਸਦਾ ਪੰਜਾਬ ਹੈਗਾ, ਇਹਨੂੰ ਹੋਰ ਖੁਸ਼ਹਾਲ ਬਣਾਓ, ਤੇ ਇੱਕ ਚੰਗੀ ਜਗ੍ਹਾ ਦੇ ਉੱਤੇ ਕਹਿ ਸਕਦੇ ਕਿ ਨਿਕਲੇ ਨੇ, ਇੱਕ ਚੰਗੀ ਯਾਤਰਾ ਤੇ ਨਿਕਲੇ ਆ, ਪੰਜਾਂ ਤਖਤਾਂ ਦੀ ਯਾਤਰਾ ਇਹਨਾਂ ਨੇ ਕਰਨੀ ਹੈ। ਤਾਂ ਉਮੀਦ ਹੈ ਜਿਸ ਤਰੀਕੇ ਨਾਲ ਮਹਿੰਦਰ ਸਿੰਘ ਜੀ ਇਸ ਉਮਰ ਦੇ ਵਿੱਚ ਸਾਈਕਲ ਚਲਾ ਕੇ ਯਾਤਰਾ ਕਰਕੇ ਨੌਜਵਾਨ ਪੀੜ੍ਹੀ ਨੂੰ ਮੈਸੇਜ ਦੇ ਰਹੇ ਕਿ ਉਹ ਗੁਰੂ ਵਾਲੇ ਬਣਨ, ਸਿੰਘ ਸਜਣ ਤੇ ਨਸ਼ੇ ਤੋਂ ਦੂਰ ਰਹਿਣ, ਤਾਂ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਇਹੋ ਜਿਹੇ ਜਿਹੜੇ ਲੋਕ ਯਾਤਰਾ ਕਰਦੇ ਨੇ ਤਾਂ ਉਹਨਾਂ ਦੀ ਯਾਤਰਾ ਨੂੰ ਦੇਖਦੇ ਹੋਏ ਲੋਕਾਂ ਨੂੰ ਕੁਛ ਨਾ ਕੁਛ ਇਹਨਾਂ ਤੋਂ ਸਿੱਖਣਾ ਚਾਹੀਦਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, ਰੋਜ਼ਾਨਾ ਸਪੋਕਸਮੈਨ, ਬਠਿੰਡਾ।